ਨੂੰ ਦਿੱਲੀ ਕੂਚ ਦਾ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ। ਅੱਜ ਦਸ ਦਿਨ ਪੂਰੇ ਹੋ ਚੁੱਕੇ ਨੇ ਅਤੇ ਖਨੌਰੀ ਸਮੇਤ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ ਆਪਣੀ ਹੱਕੀ ਮੰਗਾਂ ਨੂੰ ਲੈ ਹੋਏ ਨੇ। ਇਸ ਵਿਚਕਾਰ ਬਹੁਤ ਸਾਰੇ ਕਿਸਾਨਾਂ ਦੀ ਮੌਤ ਵੀ ਹੋ ਗਈ, ਜਿਸ ਦੇ ਵਿੱਚ ਇੱਕ ਨੌਜਵਾਨ ਸ਼ੁਭਕਰਨ ਨਾਂ ਦੇ ਵਿਅਕਤੀ ਦੀ ਵੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹਜੇ ਲਗਾਤਾਰ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਅਤੇ ਬਹੁਤ ਸਾਰੇ ਕਿਸਾਨ ਲਾਪਤਾ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਅਤੇ Haryana ਪ੍ਰਸ਼ਾਸਨ ਵੱਲੋਂ ਵੀ ਬਿਆਨਬਾਜ਼ੀ ਜਾਰੀ ਹੈ ਤੇ ਪੰਜਾਬ ਪੁਲਿਸ ਵੱਲੋਂ ਵੀ ਪਰਚਾ ਦਰਜ ਕਰਨ ਨੂੰ ਲੈ ਕੇ ਮਾਮਲਾ ਚੱਲ ਰਿਹਾ। ਗੱਲਬਾਤ ਕਰਦੇ ਹਾਂ ਕੁਝ ਜੋ ਕਿਸਾਨ ਇੱਥੇ ਮੌਜੂਦ ਨੇ, ਲਗਾਤਾਰ ਦਸਵਾਂ ਦਿਨ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੋ ਇੱਥੇ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਪਿੰਡ ਕਿਹੜਾ ਆਪਣਾ ਜੀ?
ਪਿੰਡ ਬੋਦੀ ਵਾਲਾ ਖੜਕ ਸਿੰਘ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ ਅਸੀਂ।
ਤੇ ਜਿਵੇਂ ਦਸਵਾਂ ਦਿਨ ਹੋ ਚੁੱਕਿਆ, ਕੀ ਕਹਿਣਾ ਚਾਹੋਗੇ? ਇਸ ਵਿਚਕਾਰ ਦਸ ਦਿਨ ਹੋ ਚੁੱਕੇ ਆ, ਸਰਕਾਰ ਅੱਗੇ ਵਧਣ ਤਾਂ ਦੇ ਨਹੀਂ ਰਹੀ, ਨਾਲੇ ਮੰਗਾਂ ਦੇ ਉੱਤੇ ਹਜੇ ਗੌਰ ਬਾਕੀ ਆ। ਪਹਿਲਾਂ ਮੀਟਿੰਗਾਂ ਵੀ ਹੋਈਆਂ, ਮੀਟਿੰਗਾਂ ਦੇ ਵਿੱਚੋਂ ਵੀ ਇਹ ਬੇਸਿੱਟਾ ਹੀ ਰਹਿ ਗਈਆਂ। ਤੁਸੀਂ ਕੀ ਕਹੋਗੇ ਬਾਈ?
ਦੇਖੋ, ਜਿਹੜੀ ਗੱਲ ਹੈ ਵੀ ਸਰਕਾਰ ਅੱਗੇ ਵਧਣ ਨਹੀਂ ਦੇ ਰਹੀ, ਇਹ ਤਾਂ ਗੱਲ ਇੱਕ ਤਰ੍ਹਾਂ ਦੀ ਮੀਡੀਆ ਦੀ ਬਣਾਈ ਹੋਈ ਹੈ। ਜਦੋਂ ਸਾਡੇ ਆਗੂਆਂ ਨੇ ਸਾਨੂੰ ਹੁਕਮ ਕਰਤਾ ਸੀ ਤਾਂ ਹੁਕਮ ਹੀ ਮੰਨਾਂਗੇ, ਵੀ ਜੇ ਸਾਡੇ ਆਗੂਆਂ ਨੇ ਸਾਨੂੰ ਹੁਕਮ ਕਰਤਾ ਤੇ ਜਾਂ ਤਾਂ ਅਸੀਂ ਅੱਗੇ ਵਧਾਂਗੇ ਜਾਂ ਮਰਾਂਗੇ, ਇੱਕ ਪਾਸਾ ਕਰਾਂਗੇ, ਆਰ ਪਾਰ ਕਰਾਂਗੇ। ਪਰ ਹਜੇ ਤਾਈਂ ਸਾਡੇ ਆਗੂਆਂ ਨੇ ਇਹੀ ਕਿਹਾ ਕਿ ਜਿਹੜਾ ਇੱਕੀ ਤਰੀਕ ਨੂੰ ਅੱਗੇ ਵਧਣ ਦਾ ਮੁੱਦਾ ਸੀ, ਉਸ ਦਿਨ ਕੇਂਦਰ ਸਰਕਾਰ ਨੇ ਪ੍ਰਸਤਾਵ ਲਿਆਂਦਾ ਵੀ ਗਿਆਰਾਂ ਵਜੇ ਅੱਗੇ ਵਧਣਾ ਸੀ, ਤੇ ਸਾਢੇ ਦਸ ਵਜੇ ਉਹਨਾਂ ਦਾ ਪ੍ਰਸਤਾਵ ਆ ਗਿਆ ਵੀ ਅਸੀਂ ਮੀਟਿੰਗ ਲਈ ਤਿਆਰ ਹਾਂ। ਜਿਹੜੇ ਮੁੱਦੇ ਅਸੀਂ ਮੀਟਿੰਗ 'ਚ ਪਹਿਲਾਂ ਨਹੀਂ ਰੱਖਦੇ ਸੀ, ਐਮ ਐਸ ਪੀ, ਕਰਜ਼ ਮਾਫੀ ਜਾਂ ਪ੍ਰਦੂਸ਼ਣ ਦਾ, ਇਹ ਮੁੱਦੇ ਰੱਖ ਕੇ ਅਸੀਂ ਮੀਟਿੰਗ ਕਰਨ ਲਈ ਤਿਆਰ ਹਾਂ। ਤੇ ਫਿਰ ਸਾਨੂੰ ਰੋਕਿਆ ਗਿਆ ਵੀ ਅੱਗੇ ਨਾ ਵਧੋ, ਤਾਂ ਨਹੀਂ ਵਧੇ। ਨਹੀਂ ਅਸੀਂ ਫਿਰ ਜਿਸ ਤਰ੍ਹਾਂ ਹੋਰ ਜਾਨਾਂ ਵਾਰ ਰਹੇ, ਅਸੀਂ ਵੀ ਅੱਗੇ ਵਧਾਂਗੇ, ਮਰਾਂਗੇ ਜਾਂ ਅੱਗੇ ਵਧਾਂਗੇ।
ਇਸ ਵਿਚਕਾਰ ਨੁਕਸਾਨ ਵੀ ਬੜਾ ਹੋ ਗਿਆ, ਜਿਵੇਂ ਨੌਜਵਾਨਾਂ 'ਚ ਜੋਸ਼ ਸੀਗਾ, ਜੋਸ਼ ਦੇ ਕਾਰਨ ਬਹੁਤ ਸਾਰੇ ਨੌਜਵਾਨ ਅੱਗੇ ਵਧੇ ਤੇ ਉਹਦਾ ਖਮਿਆਜਾ ਜਿਹੜਾ ਭੁਗਤਣਾ ਪਿਆ ਕਿ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਇਸ ਵਿਚਕਾਰ, ਉਹਦੇ ਤੇ ਕੀ ਕਹੋਗੇ?
ਹਾਂ, ਦੇਖੋ ਜੀ, ਜਿਹੜੇ ਤਾਂ ਜਥੇਬੰਦਕ ਲੋਕ ਹੁੰਦੇ ਆ ਟਰਾਲੀਆਂ 'ਚ ਆਏ ਆ, ਉਹ ਕਦੇ ਵੀ ਜਦੋਂ ਜਥੇਬੰਦੀ ਦਾ ਹੁਕਮ ਆ ਜੇ ਉਸ ਤੋਂ ਪਾਸੇ ਨਹੀਂ ਜਾਂਦੀਆਂ। ਪਰ ਜਿਹੜੇ ਭਾਵਨਾਕ ਤੌਰ ਤੇ ਨੌਜਵਾਨ ਆ ਜਾਂਦੇ ਆ, ਜਿਨ੍ਹਾਂ ਨੂੰ ਜਥੇਬੰਦੀ ਦੇ ਅਸੂਲਾਂ ਦਾ ਜਾਂ ਧਰਨੇ ਮੋਰਚੇ ਲਾਉਣ ਦੇ ਅਸੂਲਾਂ ਬਾਰੇ ਜਾਣਕਾਰੀ ਨਹੀਂ, ਉਹ ਵਿਚਾਰੇ ਭਾਵਨਾਕ ਤੌਰ ਤੇ, ਕਿਉਂਕਿ ਵਿੱਚ ਗਲਤ ਅਨਸਰ ਵੀ, ਭਾਜਪਾ ਤਾਂ ਹੈ ਹੀ ਗੁੰਡਿਆਂ ਦੀ ਪਾਰਟੀ, ਇਹਨੇ ਹਰੇਕ ਜਗ੍ਹਾ ਜਿੱਥੇ ਇਕੱਠ ਹੁੰਦਾ ਹੈ ਕਰਾ ਕੇ ਜਾਂ ਫਸਾਦ ਕਰਾ ਕੇ ਕਿਸ ਤਰ੍ਹਾਂ ਅੰਦੋਲਨ ਫੇਲ ਕਰਨਾ, ਉਹਨਾਂ ਦੇ ਬੰਦੇ ਵਿੱਚ ਹੁੰਦੇ ਆ। ਉਹ ਨੌਜਵਾਨਾਂ ਨੂੰ ਭੜਕਾ ਕੇ ਵੀ ਇਹ ਤਾਂ ਜਿਹੜੇ ਕਿਸਾਨ ਆਗੂ ਆ ਇਹ ਘਟੀਆ ਆਪਾਂ ਨੂੰ ਕਾਲ ਦੇਤੀ, ਹੁਣ ਪਿੱਛੇ ਹਟ ਰਹੇ ਆ, ਬੁਜ਼ਦਿਲ ਆ, ਉਹਨਾਂ ਨੂੰ ਭੜਕਾ ਕੇ ਅੱਗੇ ਲੈ ਜਾਂਦੇ ਤੇ ਜਾਨ ਮਾਲ ਦਾ ਨੁਕਸਾਨ ਕਰਦੇ ਆ, ਤੇ ਨੌਜਵਾਨ ਵਰ ਉਹਨਾਂ ਦੇ ਵਰਗਲੇ 'ਚ ਆ ਕੇ ਆਪਦੀ ਜਾਨਾਂ ਗਵਾ ਲੈਂਦੇ ਆ। ਇਹਦਾ
Haryana ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਦਿੱਕਤ ਆ ਰਹੀਆਂ ਨੇ, ਕਾਨੂੰਨ ਵਿਵਸਥਾ ਨਹੀਂ ਸਹੀ, ਉਹਨੂੰ ਲੈ ਕੇ ਐਨ ਐਸ ਏ ਐਕਟ ਵੀ ਲਾਗੂ ਕੀਤਾ ਜਾ ਸਕਦਾ, ਜੋ ਕਿਸਾਨ ਉੱਥੇ ਮੌਜੂਦ ਨੇ ਉਹਨਾਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ ਜਾ ਸਕਦਾ। ਤੁਹਾਡੇ ਇਹਦੇ ਕੀ ਵਿਚਾਰ?
ਦੇਖੋ, ਸਰਕਾਰ ਗੁੰਡਿਆਂ ਦੀ ਸਰਕਾਰ ਆ, ਕੁਝ ਵੀ ਕਰ ਸਕਦੀ ਹੈ, ਪਰ ਅਸੀਂ ਇਸ ਤਰ੍ਹਾਂ ਡਰਨ ਵਾਲੇ ਨਹੀਂ। ਕਿਸਾਨ ਦੇ ਕੋਲੇ ਰੋਟੀ ਦਾ ਟੁਕੜਾ ਤੇ ਜਿਹਦੇ ਕੋਲੇ ਰੋਟੀ ਦਾ ਟੁਕੜਾ ਕਾਂ ਕੁੱਤੇ ਉਸ ਨੂੰ ਪੈਣਗੇ, ਤੇ ਜੇ ਰੋਟੀ ਦਾ ਟੁਕੜਾ ਸਾਡੇ ਹੱਥ 'ਚੋਂ ਨਿਕਲ ਗਿਆ, ਅਸੀਂ ਭੁੱਖੇ ਵੀ ਮਰਨਾ ਹੀ ਆ। ਫਿਰ ਉਹ ਰੋਟੀ ਨੂੰ ਬਚਾਉਣ ਵਾਸਤੇ ਕਿਉਂ ਨਾ ਅਸੀਂ ਲੜ ਕੇ ਮਰ ਜਾਈਏ ਤੇ ਆਪਦੇ ਗਾਂਹ ਪੀੜ੍ਹੀਆਂ ਵਾਸਤੇ ਕੋਈ ਨਾ ਕੁਝ ਫੈਸਲਾ ਕੁਨ ਕਰਕੇ ਜਾਈਏ। ਸੋ ਸਾਨੂੰ ਪਰਵਾਹ ਨਹੀਂ ਹੈ ਜੇ ਐਕਟ ਜਿਹੜੇ ਲੱਗਦੇ ਆ, ਸਾਡੀ ਸਿਹਤ ਤੇ ਇਹਦਾ ਕੋਈ ਅਸਰ ਨਹੀਂ।
ਗੱਲਬਾਤ ਹੋਰਾਂ ਨਾਲ ਵੀ ਕਰਦੇ। ਬਾਬੂ, ਕੀ ਨਾਮ?
ਜਬਰਜੰਗ ਸਿੰਘ ਜੀ।
ਮੁਕਤਸਰ ਜ਼ਿਲ੍ਹਾ ਜੀ?
ਹਾਂਜੀ, ਜ਼ਿਲ੍ਹਾ ਮੁਕਤਸਰ।
ਕੀ ਕਹਿਣਾ ਚਾਹੋਗੇ ਮੰਗਾਂ ਨੂੰ ਲੈ ਕੇ, ਕੀ ਕਹੋਗੇ? ਲਗਾਤਾਰ ਐਮਐਸਪੀ ਦੀ ਮੰਗ, ਕਾਨੂੰਨੀ ਗਰੰਟੀ ਮੰਗੀ ਜਾ ਰਹੀ ਆ, ਕਰਜ਼ਾ ਮੁਆਫੀ, ਬਹੁਤ ਸਾਰੀ ਮੰਗਾਂ ਨੇ। ਕਿਵੇਂ ਵੇਖਦੇ ਹੋ ਇਸ ਤਮਾਮ ਮੰਗਾਂ ਨੂੰ ਲੈ ਕੇ? ਇਹ ਸਰਕਾਰ ਗੌਰ ਕਰਦੀ ਆ, ਕੋਈ ਕਹਿ ਰਿਹਾ ਨਹੀਂ ਕਰ ਰਹੀ, ਤੁਹਾਡੇ ਕੀ ਵਿਚਾਰ ਨੇ?
ਇਹ ਸਰਕਾਰ ਕੋਈ ਗੌਰ ਨਹੀਂ ਕਰ ਰਹੀ ਜੀ। ਜੇ ਸਰਕਾਰ ਗੌਰ ਕਰੇ ਤਾਂ ਫਿਰ ਸਾਨੂੰ ਧਰਨੇ ਲਾਉਣ ਦੀ ਕੀ ਲੋੜ ਹੈ? ਸਰਕਾਰ ਕੋਈ ਗੌਰ ਨਹੀਂ ਕਰਦੀ ਗੀ। ਕਈ ਵਾਰਾਂ ਮੀਟਿੰਗਾਂ ਕਰ ਦਿੱਤੀਆਂ, ਇਹ ਤਾਂ ਸਾਨੂੰ ਆਲੇ ਮਟੋਲੇ ਕਰੀ ਜਾਂਦੇ ਨੇ। ਇਹ ਤਾਂ ਛੇਤੀ ਜਿਹੜੀ ਮਤਲਬ ਇਹਨਾਂ ਦੀ ਨੀਤੀ ਕੀ ਹੈ? ਇਹਨਾਂ ਦੀ ਨੀਤੀ ਹੈ ਵੀ ਉਦੋਂ ਨੂੰ ਮਤਲਬ ਵੋਟਾਂ ਨੇੜੇ ਆ ਜਾਣਗੀਆਂ, ਚੋਣ ਜਾਬਤਾ ਲੱਗ ਜੂਗਾ, ਤੁਹਾਡੇ ਉੱਠ ਖੜਨਗੇ। ਤੇ ਪਰ ਅਸੀਂ ਮੰਗਾਂ ਦੀ ਖਾਤਰ ਲਾਇਆ, ਮੰਗਾਂ ਲੈ ਕੇ ਰਹਾਂਗੇ। ਇਹ ਨਹੀਂ ਵੀ ਅਸੀਂ ਧਰਨਾ ਚੱਕ ਦਾਂਗੇ ਜਾਂ ਸਰਕਾਰ ਕੋਲੋਂ ਅਸੀਂ ਡਰਾਂਗੇ, ਅਸੀਂ ਡਰਦੇ ਨਹੀਂ।
ਹੁਣ ਕਿੰਨੇ ਦਿਨ ਦਾ ਸੋਚ ਕੇ ਬੈਠੇ ਹੋ? ਅੱਜ ਜਿਵੇਂ ਦਸਵਾਂ ਦਿਨ ਹੋ ਗਿਆ, ਅਗਲਾ ਸਮਾਂ ਕਿਵੇਂ ਦਾ ਰਹੂਗਾ? ਕਿੰਨੇ ਦਿਨ ਇੱਥੇ ਲਾ ਕੇ ਵੀ ਕਿੰਨੇ ਦਿਨ ਲਾਉਣ ਨੂੰ ਤਿਆਰ ਹੋ, ਕਿ ਜਾਂ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਉਦੋਂ ਤੱਕ ਇੱਥੇ ਬੈਠੇ ਹੋ?
ਇਹ ਅਣਮਿੱਥੇ ਸਮੇਂ ਵਾਸਤੇ ਹੈ ਜੀ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨਾ ਚਿਰ ਅਸੀਂ ਕਦੇ ਵੀ ਧਰਨਾ ਨਹੀਂ ਚੱਕਾਂਗੇ, ਨਾ ਹੀ ਅਸੀਂ ਪਿਛਾਂਹ ਹਟਾਂਗੇ। ਕਿਉਂ ਸਾਡੀਆਂ ਭਾਵੇਂ ਜਾਨਾਂ ਵੀ ਲੱਗ ਜਾਣ, ਸਾਨੂੰ ਕੋਈ ਪਰਵਾਹ ਨਹੀਂ ਜਾਨ ਦੀ।
ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਆਪਣੇ?
ਬਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਬਲਮਗੜ੍ਹ ਆ ਜੀ, ਮੁਕਤਸਰ ਦੇ ਨਾਲ।
ਬਲਮਗੜ੍ਹ, ਮੁਕਤਸਰ ਜ਼ਿਲ੍ਹਾ।
ਹਾਂਜੀ ਹਾਂਜੀ।
ਸਰਕਾਰ ਦਾ ਵਤੀਰਾ ਕਿਵੇਂ ਵੇਖ ਰਹੇ ਹੋ? ਇੱਕ ਪਾਸੇ ਪ੍ਰਸ਼ਾਸਨ ਦੀ ਇੱਕ ਚਿੱਠੀ ਜਾਰੀ ਕੀਤੀ ਹੈ Haryana ਸਰਕਾਰ ਵੱਲੋਂ, ਕਹਿੰਦੇ ਐਨਐਸਏ ਐਕਟ ਲਾਗੂ ਕਰਾਂਗੇ, ਕਾਨੂੰਨ ਵਿਵਸਥਾ ਨਹੀਂ ਸਹੀ, ਸਾਡੇ ਪੁਲਿਸ ਮੁਲਾਜ਼ਮ ਬਹੁਤ ਸਾਰੇ ਜ਼ਖਮੀ ਹੋ ਗਏ ਤੀਹ ਤੋਂ ਵੱਧ, ਤੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਦੱਸੀ ਜਾ ਰਹੀ ਹੈ। ਤੁਹਾਡੇ ਉੱਤੇ ਕੀ ਵਿਚਾਰ?
ਅਸੀਂ ਤਾਂ ਇਹਦੇ ਬਾਰੇ ਇਹੀ ਆਣਾ ਜੀ, ਕਿਸਾਨ ਅਮਨ ਸ਼ਾਂਤੀ ਨਾਲ ਬੈਠੇ ਹੋਏ ਆ, ਇੱਥੇ ਰੁਕੇ ਹੋਏ ਆ। ਇਹ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਕੁਝ ਆਰਐਸ ਦੇ ਬੰਦਿਆਂ ਨੇ ਸਾਰੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ, ਫਾਇਰਿੰਗ ਵੀ ਕੀਤੀ, ਇੱਕ ਮੁੰਡਾ ਸ਼ੁਭ ਦੀ ਮੌਤ ਵੀ ਹੋ ਗਈ, ਕਈ ਬੰਦੇ ਫੱਟੜ ਹੋਏ ਆ, ਜਿਨ੍ਹਾਂ ਦੇ ਵਿੱਚ ਬਾਰਾਂ ਬੋਰ ਦੇ ਫਾਇਰ ਢੂਈਆਂ ਦੇ ਵਿੱਚ ਵੱਜੇ ਆ ਬੰਦਿਆਂ ਦੇ। ਇਹ ਸਾਰਾ ਖੱਟੜ ਸਰਕਾਰ, ਬੀਜੇਪੀ ਸਰਕਾਰ ਕਿਸਾਨਾਂ ਨੂੰ ਜਾਣਬੁੱਝ ਕੇ ਜਲੀਲ ਕਰ ਰਹੀ ਹੈ ਤੇ ਦਬਾ ਰਹੀ ਹੈ। ਇਸ ਤਰ੍ਹਾਂ ਪੰਜਾਬੀ ਇਸ ਚੀਜ਼ ਤੋਂ ਦਬਣ ਵਾਲੇ ਬੰਦੇ ਨਹੀਂ ਗਏ, ਨਾ ਹੀ ਦਬਣਗੇ, ਨਾ ਦਬਣ ਯੋਗ ਹੈ ਜੀ ਇਹ ਗੱਲ। ਅਸੀਂ ਆਪਦੇ ਹੱਕੀ ਮੰਗਾਂ ਮੰਗ ਰਹੇ ਹਾਂ, ਨਾ ਕੋਈ ਨਜਾਇਜ਼ ਮੰਗ ਰਹੇ ਹਾਂ, ਤੇ ਸਰਕਾਰ ਉਸ ਵੱਲ ਗੌਰ ਨਹੀਂ ਕਰ ਰਹੀ ਗੀ। ਜਦੋਂ ਮੀਟਿੰਗ ਕਰਦੇ ਆ ਜੀ, ਐਵੇਂ ਹੋਰ ਗੱਲਾਂ ਕਰਕੇ ਕਿਸਾਨਾਂ ਨੂੰ ਤੇ ਜਲੀਲ ਕਰਕੇ ਉਥੋਂ ਮੋੜਦੇ ਆ।
ਮੰਗਾਂ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ? ਜਿਵੇਂ ਐਮਐਸਪੀ ਇੱਕ ਮੁੱਖ ਮੰਗ ਹੈਗੀ ਹੈ ਕਿ ਕਾਨੂੰਨਨ ਗਰੰਟੀ ਦਿੱਤੀ ਜਾਵੇ, ਸੀ ਟੂ ਪਲੱਸ ਪੰਜਾਹ ਪਰਸੈਂਟ ਦਾ ਜੋ ਫਾਰਮੂਲਾ, ਉਹਦੇ ਤਹਿਤ ਐਮਐਸਪੀ ਦਿੱਤੀ ਹੈ। ਤੁਹਾਡੇ ਕੀ ਵਿਚਾਰ ਨੇ ਇਸ ਮੰਗ ਬਾਰੇ?
ਅਸੀਂ ਤਾਂ ਇਹੀ ਹੈ ਨੇ, ਐਮਐਸਪੀ ਜਿਹੜੀ ਹੈਗੀ ਹੈ ਜੀ, ਇਸ ਨੂੰ ਜਿਹੜੀਆਂ ਆਪਣੀ ਮੰਗਾਂ ਕਰਦੇ ਆ, ਜਾਇਜ਼ ਮੰਗਾਂ ਇਹਨਾਂ ਦੇ ਉੱਤੇ ਦਿੱਤੀ ਜਾਵੇ ਸਾਨੂੰ। ਇਹ ਕੋਈ ਗਲਤ ਨਹੀਂ ਗੀ, ਜਾਇਜ਼ ਹੈ ਕਿਸਾਨ ਨੂੰ। ਫਿਰ ਜਿਹੜੀ ਸਵਾਮੀਨਾਥ ਰਿਪੋਰਟ ਹੈ, ਉਹ ਅੱਜ ਤੋਂ ਕਿੰਨਾ ਚਿਰ ਪਹਿਲਾਂ ਨੇ ਅਰਥ ਸ਼ਾਸਤਰੀ ਬੰਦੇ ਨੇ ਉਹਨੂੰ ਰਿਪੋਰਟ ਨੂੰ ਬਣਾਇਆ। ਉਸੇ ਤੇ ਕੁਛ ਨਾ ਕੁਛ ਕਿਸਾਨ ਨੂੰ ਮੁਨਾਫਾ ਫੇਰ ਹੀ ਹੋ ਸਕਦਾ ਜੇ ਉਹ ਸਵਾਮੀਨਾਥ ਰਿਪੋਰਟ ਲਾਗੂ ਹੋਊਗੀ। ਹੋਰ ਜੋ ਆਪਾਂ ਖਾਦ, ਰੇਹਾਂ, ਸਪਰੇਆਂ, ਹਰੇਕ ਚੀਜ਼ ਦੀ ਮਹਿੰਗਾਈ ਹੋ ਗਈ ਹੈ। ਕਿਸਾਨ ਦੀ ਹੁਣ ਕਣਕ ਵੇਖੋ ਜੀ, ਇੱਕ ਸੌ ਰੁਪਈਆ ਦਿੱਤਾ ਇਹਨਾਂ ਨੇ ਕੁਆਂਟਲ ਮਗਰ ਵਧਾਇਆ, ਤੇ ਖਾਦਾਂ ਦੇ ਰੇਟ ਕਿੰਨੇ ਵੱਧ ਗਏ, ਫਿਰ ਕੀਟਨਾਸ਼ਕ ਦਵਾਈਆਂ ਦੇ ਰੇਟ ਕਿੰਨੇ ਵੱਧ ਗਏ, ਹੋਰ ਚੀਜ਼ਾਂ ਡੀਜ਼ਲ, ਪੈਟਰੋਲ, ਜੋ ਸਾਡੇ ਵਰਤੋਂ ਵਾਲੀਆਂ ਚੀਜ਼ਾਂ ਹਰੇਕ ਤੇ ਮਹਿੰਗਾਈ ਹੋ ਗਈ ਹੈ, ਦੁੱਗਣੇ ਰੇਟ ਹੋ ਗਿਆ ਜੀ ਉਹਨਾਂ ਦੇ। ਇਸ ਤਰ੍ਹਾਂ ਅਸੀਂ ਤਾਂ ਇਹੀ ਯਾਨੀ ਸਵਾਮੀਨਾਥ ਰਿਪੋਰਟ ਨਾਲ ਸਾਨੂੰ ਜੋੜਿਆ ਜਾਵੇ ਤੇ ਜਾਇਜ਼ ਮੰਗਾਂ ਸਰਕਾਰ ਨੂੰ ਮੰਗ ਲੈਣੀਆਂ, ਸਾਡੀਆਂ ਮੰਨ ਲੈਣੀਆਂ ਚਾਹੀਦੀਆਂ।
ਸਰਕਾਰ ਦਾ ਇੱਕ ਪ੍ਰਸਤਾਵ ਸੀਗਾ, ਕਹਿੰਦੇ ਵੀ ਦਾਲਾਂ, ਕਪਾਹ ਤੇ ਮੱਕੀ ਤੇ ਐਮਐਸਪੀ ਦੇਣ ਦੀ ਗੱਲ ਹੋਈ ਸੀਗੀ। ਪੰਜ ਸਾਲ ਵਾਸਤੇ ਜੋ ਸਰਕਾਰ ਦੀ ਕੰਪਨੀਆਂ ਕੰਪਨੀਆਂ ਨੇ ਉਹਨਾਂ ਦੇ ਨਾਲ ਇੱਕ ਸਾਈਨ ਕਰਨਾ ਪਊਗਾ। ਤੁਹਾਡਾ ਇਸ ਤੇ ਕੀ ਵਿਚਾਰ ਹੈ? ਜਥੇਬੰਦੀਆਂ ਵੱਲੋਂ ਤਾਂ ਇਸ ਨੂੰ ਨਕਾਰ ਦਿੱਤਾ ਗਿਆ, ਆਮ ਕਿਸਾਨਾਂ ਦੇ ਇਸ ਤੇ ਕੀ ਵਿਚਾਰ ਨੇ?
ਇਹ ਵੇਖੋ ਜੀ, ਪੰਜ ਸਾਲ ਵਾਸਤੇ ਤਾਂ ਕੋਈ ਖੇਤੀ ਮਗਰੋਂ ਆਪਾਂ ਬੰਦ ਨਹੀਂ ਕਰ ਦੇਣੀ। ਸਰਕਾਰ ਨੂੰ ਇਹਦੇ ਉੱਤੇ ਸਮੁੱਚੀ ਐਮਐਸਪੀ ਦੇ ਦੇਣੀ ਚਾਹੀਦੀ ਹੈ ਵੀ ਸਮਾਂ ਇਸ ਗੱਲ ਦਾ ਕਦਾ ਕਿ ਆਪਾਂ ਪੰਜ ਸਾਲ ਵਾਸਤੇ ਬੀਜਣੀਆਂ, ਮੁੜ ਕੇ ਬੀਜਣੀਆਂ ਨਹੀਂ ਗਈਆਂ। ਇਹ ਤਾਂ ਸਾਰੀ ਉਮਰ ਹੀ ਦਾਲਾਂ ਲੋਕਾਂ ਨੇ ਬੀਜਣੀਆਂ, ਖਾਣੀਆਂ, ਖੇਤੀਆਂ ਸਾਰੀਆਂ ਹੀ ਕਰਨੀਆਂ। ਇਹ ਤਾਂ ਲੰਮੇ ਸਮੇਂ ਵਾਸਤੇ ਐਮਐਸਪੀ ਨੂੰ ਦੇਣੀ ਚਾਹੀਦੀ ਹੈ। ਇਹ ਸਾਡੇ ਦਾ ਇਹੀ ਹੈ ਜੀ, ਸਾਨੂੰ ਲੰਮੇ ਕਾਨੂੰਨ ਬਣਾ ਦੇਣਾ ਚਾਹੀਦਾ, ਐਮਐਸਪੀ ਸਦਾ ਲਈ ਰਹੂਗੀ ਇਹ। ਇਸੇ ਵਾਸਤੇ ਕਿਸਾਨ ਬੈਠੇ ਆ, ਇਹੀ ਸਾਡੀ ਮੰਗ ਹੈ ਜੀ।